Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦਾ ਬਹੁਤ ਹੀ ਪਿਆਰਾ ਸ਼ਬਦ ਗਾਇਨ ਕੀਤਾ ਹੋਇਆ ਹੈ, Man Gur Mil Kaaj Svare। ਉਹ ਆਪਾਂ ਅੱਜ ਸਿੱਖਾਂਗੇ ਕਿ ਉਹਨੂੰ ਕਿਸ ਤਰੀਕੇ ਨਾਲ ਭਾਈ ਸਾਹਿਬ ਨੇ ਗਾਇਨ ਕੀਤਾ ਹੋਇਆ ਹੈ। ਅਤੇ ਮੈਂ ਪਹਿਲਾਂ ਵੀਰਾਂ ਦੇ ਸਕੇਲ ਤੋਂ ਪਹਿਲੇ ਕਾਲੇ ਤੋਂ ਦੱਸ ਰਿਹਾ ਸੀ ਸ਼ਾਰਪ ਤੋਂ, ਅਤੇ ਫਿਰ ਭੈਣਾਂ ਦੇ ਸਕੇਲ ਤੋਂ ਚੌਥੇ ਕਾਲੇ ਤੋਂ ਦੱਸਾਂਗਾ। ਇਸ ਕਰਕੇ ਬੇਨਤੀ ਹੈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਕੋਈ ਵੀ ਸਟੈਪ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਨੇ ਸਕਿਪ ਨਹੀਂ ਕਰਨਾ, ਤਾਂ ਕਿ ਕੋਈ ਵੀ ਸਟੈਪ ਜਿਹੜਾ ਉਹ ਸ਼ਬਦ ਦਾ ਅਧੂਰਾ ਨਾ ਰਹਿ ਜਾਏ। ਇਸ ਕਰਕੇ ਬੇਨਤੀ ਹੈ ਕਿ ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਜੀ। ਆਓ ਆਪਾਂ ਸ਼ੁਰੂ ਕਰਦੇ ਹਾਂ Man Gur Mil Kaaj Svare। ਪਹਿਲਾਂ ਮੈਂ ਗਾਇਨ ਕਰਦਾ, ਫਿਰ ਸਿਖਾਉਂਦਾ ਜੀ। Man Gur Mil Kaaj Svare, Man Gur Mil Kaaj Svare, ਔਦ ਕਟੈ ਦਿਨਸ ਰਹਿਣਾ ਰੇ, ਔਦ ਕਟੈ ਦਿਨਸ ਰਹਿਣਾ ਰੇ। Man Gur Mil Kaaj Svare, Man Gur Mil Kaaj Svare, Man Gur Mil Kaaj Svare, Man Gur Mil Kaaj Svare। ਕਰੋ ਬੇਨਤੀ ਸੁਣੋ ਮੇਰੇ ਮੀਤਾ, ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਨਾਹਾ, ਈਹਾ ਖਾਟ।
ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਆਗੇ ਬਸਨ ਸੁਹੇਲਾ, Man Gur Mil Kaaj Svare, Man Gur Mil Kaaj Svare, Man Gur Mil Kaaj Svare, Man Gur Mil Kaaj Svare। ਆਓ ਆਪਾਂ ਸਿੱਖਦੇ ਹਾਂ ਜੀ ਮੈਂ ਸ਼ਬਦ ਦਾ ਗਾਇਨ ਕਿਸ ਤਰ੍ਹਾਂ ਕੀਤਾ ਹੈ। ਸਭ ਤੋਂ ਪਹਿਲਾਂ ਵੀਰ ਦੇਖ ਲੈਣ ਜਿਨ੍ਹਾਂ ਦਾ ਸਕੇਲ ਸੀ ਸ਼ਾਰਪ ਹੈ, ਪਹਿਲਾ ਕਾਲਾ। ਮੈਂ ਸ਼ੁਰੂ ਕੀਤਾ ਸ਼ਬਦ ਧਾ ਤੋਂ। ਸ਼ਬਦ ਚੱਲੇਗਾ ਜੀ ਬੈਠਵਾਂ ਕਹਿਰਵਾਂ ਦੇ ਵਿੱਚ। ਦਾਦਰਾ ਕਹਿਰਵਾਂ ਦੀਆਂ ਅੱਠ ਮਾਤਰਾ ਹੁੰਦੀਆਂ ਨੇ ਅਤੇ ਬੈਠਵਾਂ ਠੇਕਾ ਇਹਦੇ ਨਾਲ ਚੱਲ ਰਿਹਾ ਸੀ, ਬੰਦ ਕਹਿਰਵਾਂ ਕਹਿੰਦੇ ਜੀ। Man Gur Mil Kaaj Svare, ਸਰਗਮ ਹੈ ਧਾ ਪਾ ਨੀ ਧਾ ਪਾ ਮਾ ਗਾ ਰੇ ਗਾ ਮਾ ਗਾ ਪਾ ਪਾ। ਫਿਰ ਅੱਗੇ Man Gur Mil Kaaj Svare, ਮਾਂ ਤੇ ਖਤਮ ਕਰ ਦੇਣੀ ਲਾਈਨ, ਪਹਿਲਾਂ ਸ਼ੁਰੂ ਹੋਣੀ ਹੈ ਤੋਂ ਧਾ ਤੋਂ। Man Gur Mil Kaaj Svare, ਫਿਰ Man Gur Mil Kaaj Svare। ਅੱਗੇ ਹੈ ਔਦ ਘਟੈ, ਔ ਘਟੈ ਔ ਘਟੈ ਦਿਨਸ ਰਹਿਣਾ ਰੇ, ਔ ਕਟੈ ਦਿਨਸ ਰਹਿਣਾ ਰੇ, Man Gur Mil Kaaj Svare, Man Gur Mil Kaaj Svare। ਹੁਣ ਅੱਗੇ ਹੈ ਅੰਤਰਾ। ਅੰਤਰਾ ਜਿਹੜਾ ਇੱਥੋਂ ਹੀ ਸ਼ੁਰੂ ਹੋਣਾ ਜੀ, ਜਿੱਥੋਂ ਆਪਾਂ ਔਧ ਘਟੈ ਦਿਨਸ ਰਹਿਣਾ ਰੇ ਬੋਲਿਆ, ਠੀਕ ਹੈ। ਕਰੂੰ ਬੇਨਤੀ ਸੁਨੋ ਮੇਰੇ ਮੀਤਾ, ਕਰੂੰ ਬੇਨਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। Man Gur Mil Kaaj Svare. ਇੱਦਾਂ ਕਰਕੇ ਸਾਰਾ ਸ਼ਬਦ ਪੜ੍ਹਿਆ ਜਾਏਗਾ ਜੀ। ਆਓ ਆਪਾਂ ਅੱਗੇ ਭੈਣਾਂ ਦੇ ਸਕੇਲ ਤੋਂ ਦੇਖਦੇ ਹਾਂ। ਧਾ ਤੋਂ ਸ਼ੁਰੂ ਹੋਣਾ, ਜਿਨ੍ਹਾਂ ਸਕੇਲ ਭੈਣਾਂ ਦਾ ਚੌਥਾ ਕਾਲ ਹੈ ਉਹਨਾਂ ਦਾ ਧਾ ਇੱਥੋਂ ਇੱਥੋਂ ਸ਼ੁਰੂ ਹੋਣਾ ਸ਼ਬਦ। Man Gur Mil Kaaj Svare, Man Gur Mil Kaaj Svare, Man Gur Mil Kaaj Svare, Man Gur Mil Kaaj Svare. ਔਰ ਕਟੈ ਔਰ ਕਟੈ ਦਿਨਸ ਰੈਣਾ ਰੇ। ਦੇਖੋ ਇੱਥੋਂ ਹੀ ਇੱਥੋਂ ਹੀ ਸਾਰੇ ਅੰਤਰੇ ਪੜ੍ਹੇ ਜਾਣੇ ਨੇ, ਇਸ ਕਰਕੇ ਭੈਣਾਂ ਨੂੰ ਬੇਨਤੀ ਹੈ ਕਿ ਆਪ ਜੀ ਨੇ ਇਸ ਸਟੈਪ ਨੂੰ ਧਿਆਨ ਨਾਲ ਦੇਖਣਾ। ਔਰ ਕਟੈ ਦਿਨਸ ਰੈਣਾ ਰੇ, ਔਰ ਕਟੈ ਦਿਨਸ ਰੈਣਾ ਰੇ, Man Gur Mil Kaaj Svare, Man Gur Mil Kaaj Svare. ਅੱਗੇ ਦੇਖੋ ਜੀ, ਆਪਾਂ ਅੰਤਰਾ ਦੇਖ ਲੈਂਦੇ ਹਾਂ। ਇੱਥੋਂ ਹੀ ਸ਼ੁਰੂ ਹੋਣਾ ਹੈ, ਔਦ ਕਟਾ ਦਿਨ ਸੁਣਾ ਰਹੇ। ਕਰੂੰ ਬੇਨਤੀ ਸੁਨੋ ਮੇਰੇ ਮੀਤਾ, ਕਰੂੰ ਬੇਨਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। Man Gur Mil Kaaj Svare, Man Gur Mil Kaaj Svare।
ਇਸ ਤਰੀਕੇ ਨਾਲ ਆਪ ਜੀ ਨੇ ਸਾਰੇ ਅੰਤਰੇ ਲਗਾ ਕੇ ਸ਼ਬਦ ਪੜ੍ਹਨਾ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਅੱਜ ਦੀ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਅਤੇ ਜਿਹੜੇ ਚੈਨਲ ਤੇ ਨਵੇਂ ਨੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।